ਆਓ ਆਪਾਂ ਰੱਬ ਦੇ ਦਾਸਾਂ ਵਾਸਤੇ ਪ੍ਰਾਰਥਨਾ ਕਰੀਏ। Hallelujah, hallelujah, hallelujah. ਹੇ ਸਵਰਗੀ ਪਿਤਾ ਪ੍ਰਭੂ ਯਿਸੂ ਮਸੀਹ ਜੀ, ਪਿਤਾ ਪਰਮੇਸ਼ਰ ਜੀ, ਮੈਂ ਨਾ ਬੋਲਾਂ, ਤੁਹਾਡਾ ਪਵਿੱਤਰ ਆਤਮਾ ਬੋਲੇ ਖੁਦਾਵੰਦ ਯਿਸੂ ਮਸੀਹ। ਹੇ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਸਾਡੇ ਰੱਬ ਦੇ ਦਾਸ ਪੰਜਾਬ ਦੇ ਵਿੱਚ ਹਨ ਜਾਂ ਪੰਜਾਬ ਤੋਂ ਬਾਹਰ ਹਨ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਸਾਰੇ ਰੱਬ ਦੇ ਦਾਸ ਔਰ ਦਾਸੀਆਂ ਵਾਸਤੇ ਮੈਂ ਪ੍ਰਾਰਥਨਾ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਨੂੰ ਆਪਣੇ ਦੁੱਗਣੇ ਮਸੀਹ ਦੇ ਨਾਲ ਇਸਤੇਮਾਲ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹ ਸਾਡੇ ਚਰਵਾਹੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਇਹਨਾਂ ਨੂੰ ਚੁਣਿਆ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਮੈਂ ਡਰਦਾ ਅਤੇ ਕੰਬਦਾ ਹੋਇਆ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਰੱਬ ਦੇ ਦਾਸਾਂ ਵਾਸਤੇ ਮੈਂ ਪ੍ਰਾਰਥਨਾ ਕਰਨ ਲੱਗਾ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਪਰ ਮੈਂ ਇਸ ਯੋਗ ਨਹੀਂ ਹਾਂ ਕਿ ਮੈਂ ਇਹਨਾਂ ਦੀ ਜੁੱਤੀ ਦਾ ਤਸ਼ਮਾ ਵੀ ਬੰਨ੍ਹ ਸਕਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਮੇਰੇ ਮਨ ਵਿੱਚ ਪਾਇਆ ਕਿ ਰੱਬ ਦੇ ਦਾਸਾਂ ਵਾਸਤੇ ਪ੍ਰਾਰਥਨਾ ਕੀਤੀ ਜਾਵੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਮੇਰੇ ਤੇ ਦਇਆ ਕਰੋ, ਮੇਰੇ ਤੇ ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਤੁਸੀਂ ਇੱਕ ਦੂਸਰੇ ਵਾਸਤੇ ਪ੍ਰਾਰਥਨਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਮੈਂ ਉਸੇ ਅਧਿਕਾਰ ਦੇ ਨਾਲ ਪਿਤਾ ਜੀ, ਮੈਂ ਰੱਬ ਦੇ ਦਾਸਾਂ ਵਾਸਤੇ ਮੈਂ ਪ੍ਰਾਰਥਨਾ ਕਰਦਾ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹ ਤੁਹਾਡੇ ਚੁਣੇ ਹੋਏ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਅੱਜ ਦੀ ਸਪੈਸ਼ਲ ਪ੍ਰਾਰਥਨਾ ਪਾਸਟਰ ਅੰਕਲ ਨਰੂਲਾ ਜੀ ਵਾਸਤੇ ਕਰਨ ਲੱਗਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਹੇ ਸਾਡੇ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਰੱਬ ਦੇ ਦਾਸ ਪਾਸਟਰ ਅੰਕਲ ਨਰੂਲਾ ਜੀ ਦਿੱਤੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇੱਕ ਚੰਗੇ ਆਗੂ ਦੇ ਰੂਪ ਵਿੱਚ ਸਾਨੂੰ ਇੱਕ ਚੰਗੇ ਚਰਵਾਹੇ ਮਿਲੇ ਹਨ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ।
ਪ੍ਰਭੂ ਜੀ, ਤੁਸੀਂ ਵਚਨ ਵਿੱਚ ਕਿਹਾ ਹੈ ਕਿ ਮੇਰੇ ਚੁਣੇ ਹੋਏ ਉੱਪਰ ਕੌਣ ਵਾਅਦਾ ਕਰ ਸਕਦਾ ਹੈ? ਪਿਤਾ ਪਰਮੇਸ਼ਰ ਜੀ, ਤੁਸੀਂ ਰੱਬ ਦੇ ਦਾਸ ਨੂੰ ਚੁਣਿਆ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹ ਤੁਹਾਡੇ ਲੋਕਾਂ ਦੀ ਸੇਵਾ ਕਰ ਸਕਣ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਰੱਬ ਦੇ ਦਾਸ ਜੀ ਨੂੰ ਰੂਹ ਦੇ ਮਸਹ ਨਾਲ ਪਿਤਾ ਪਰਮੇਸ਼ਰ ਜੀ ਇਸਤੇਮਾਲ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜਿਵੇਂ ਰਸੂਲਾਂ ਦੇ ਕਰਤੱਵ 2 ਅਧਿਆਇ ਵਿੱਚ ਦਰਜ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹਨਾਂ ਦਾ ਰੂਹ ਅਤੇ ਜਿਸਮ ਤੇ ਜਾਨ ਤੇ ਸਮਰੱਥ ਨਾਲ ਭਰ ਜਾਵੇ ਜਦੋਂ ਉਹ ਤੁਹਾਡੇ ਵਚਨ ਬਿਆਨ ਕਰਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਉਹਨਾਂ ਦੇ ਮੂੰਹ ਦੇ ਵਿੱਚੋਂ ਹਰ ਇੱਕ ਸ਼ਬਦ ਪਵਿੱਤਰ ਆਤਮਾ ਦੀ ਸਮਰੱਥ ਨਾਲ ਹੋਵੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਮੂੰਹ ਵਿੱਚੋਂ ਪਿਤਾ ਜੀ ਸ਼ਬਦ ਨਿਕਲਦੇ ਨੇ, ਆਵਾਜ਼ ਨਿਕਲਦੀ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਦੇ ਮੁਖਾਂ ਤੋਂ ਅਸੀਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ ਪਿਤਾ ਪਰਮੇਸ਼ਰ ਜੀ, ਸੁਣਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਸਾਨੂੰ ਕੀ ਕਹਿਣਾ ਚਾਹੁੰਦੇ ਹੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ? ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਪਤਰਸ ਨੇ ਗੈਰ ਕੌਮਾਂ ਵਿੱਚ ਪ੍ਰਚਾਰ ਕੀਤਾ ਤੇ ਉਹਨਾਂ ਦੇ ਦਿਲ ਛਿੱਦੇ ਗਏ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਸੇ ਤਰ੍ਹਾਂ ਰੱਬ ਦੇ ਦਾਸ ਜੀ ਦੁਆਰਾ ਪ੍ਰਚਾਰ ਤੇ ਰੂਹਾਂ ਦੇ ਦਿਲ ਛਿੱਦੇ ਜਾਣ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਪ੍ਰਭੂ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹ ਰੂਹਾਂ ਤੇਰੇ ਨਾਮ ਵਿੱਚ ਜਿੱਤੀਆਂ ਜਾਣ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜੋ ਅਜੇ ਤੱਕ ਤੁਹਾਨੂੰ ਉਹ ਜਾਣਦੀਆਂ ਨਹੀਂ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਹੇ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸ ਦੀ ਹਰ ਇੱਕ ਸਰੀਰਕ ਬਿਮਾਰੀ, ਥਕਾਵਟ, ਪ੍ਰੋਬਲਮ ਪਿਤਾ ਪਰਮੇਸ਼ਰ ਜੀ ਜਾਂਦੀ ਰਹੇ ਖੁਦਾਵੰਦ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵੰਦ ਯਿਸੂ ਮਸੀਹ। ਹੇ ਪਿਤਾ ਪਰਮੇਸ਼ਰ ਜੀ, ਕੋਈ ਵੀ ਆਫਤ ਹੈ ਖੁਦਾਵੰਦ ਯਿਸੂ ਮਸੀਹ ਦੇ ਨਾਮ ਵਿੱਚ ਉਹ ਦੂਰ ਹੋ ਜਾਵੇ ਪ੍ਰਭੂ ਜੀ। ਜਿਸ ਤਰ੍ਹਾਂ ਤੁਸੀਂ ਆਪਣੇ ਚੇਲਿਆਂ ਨੂੰ ਸਿਖਾਇਆ ਅਤੇ ਹੀ ਆਪਣੇ ਜਿਹੇ ਬਣਾਇਆ, ਇਸੇ ਤਰ੍ਹਾਂ ਹੀ ਰੱਬ ਦੇ ਦਾਸ ਜੀ ਨੂੰ ਵੀ ਆਪਣੇ ਜੈਸਾ ਬਣਾਓ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡੀ ਬੁੱਧ, ਤਾਕਤ, ਗਿਆਨ ਉਹਨਾਂ ਵਿੱਚ ਰਾਜ ਕਰੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ।
ਕਿਉਂ ਪ੍ਰਭੂ ਜੀ ਤੁਸੀਂ ਕਿਹਾ, ਜਿਹੋ ਜਿਹਾ ਸੁਭਾਅ ਮੇਰਾ ਹੈ, ਉਹੋ ਜਿਹਾ ਸੁਭਾਅ ਤੁਹਾਡਾ ਵੀ ਹੋਵੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਕੰਮ ਜੋ ਕੀਤੇ ਹਨ ਉਹ ਵੀ ਕਰਨ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਸਗੋਂ ਉਸ ਨਾਲੋਂ ਵੀ ਵੱਡੇ ਵੱਡੇ ਉਹ ਕੰਮ ਕਰਨ ਖੁਦਾਵੰਦ ਯਿਸੂ ਮਸੀਹ ਜੀ ਦੇ ਨਾਮ ਵਿੱਚ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ। ਤੁਹਾਡਾ ਦਾਸ ਇਸ ਵਾਅਦਿਆਂ ਨੂੰ ਪੂਰਾ ਕਰ ਰਿਹਾ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਔਰ ਰੱਬ ਦੇ ਦਾਸ ਦੇ ਪਰਿਵਾਰ ਔਰ ਬੱਚਿਆਂ ਨੂੰ ਤੁਹਾਡੇ ਪਵਿੱਤਰ ਲਹੂ ਵਿੱਚ ਢੱਕ ਦਿੰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਉਹਨਾਂ ਦੇ ਪਰਿਵਾਰ ਦੇ ਖਿਲਾਫ ਵਿੱਚ ਕੋਈ ਵਿਰੋਧੀ ਤਾਕਤ ਕੰਮ ਕਰਦੀ ਹੈ ਜਾਂ ਕਰਨਾ ਚਾਹੁੰਦੀ ਹੈ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਸ ਨੂੰ ਪ੍ਰਭੂ ਯਿਸੂ ਮਸੀਹ ਦੇ ਲਹੂ ਵਿੱਚ ਬੰਨ੍ਹ ਦਿੰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਖੁਦਾਵੰਦ ਯਿਸੂ ਮਸੀਹ, ਹੇ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਭਰੋਸਾ ਕਰਦੇ ਹਾਂ ਕਿ ਜੋ ਪਵਿੱਤਰ ਯਹੋਵਾ ਪਰਮੇਸ਼ਰ, ਜੋ ਸਵਰਗ ਦੂਤਾਂ ਵਿੱਚੋਂ ਹੀ ਪਿਤਾ ਪਰਮੇਸ਼ਰ ਜੀ ਰੱਬ ਦੇ ਦਾਸਾਂ ਨੂੰ ਚੁਣਦੇ ਹਨ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਔਰ ਸਵਰਗ ਦੂਤ ਔਰ ਪਾਸਟਰ ਜੀ ਦੇ ਪਰਿਵਾਰ ਦੇ ਚਾਰ ਚੁਫੇਰੇ ਡੇਰਾ ਲਾ ਕੇ ਬੈਠੇ ਹਨ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਉਹਨਾਂ ਨੂੰ ਹਰ ਬੁਰਾਈ ਤੋਂ ਬਚਾ ਕੇ ਰੱਖਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਰੱਬ ਦੇ ਦਾਸ ਤੇ ਆਪਣੀ ਮਿਹਰ ਤੇ ਮਰਜ਼ੀ ਦੇ ਮੁਤੱਲਕ ਇਸਤੇਮਾਲ ਕਰੋ ਪ੍ਰਭੂ ਜੀ। ਹੇ ਸਵਰਗੀ ਪਿਤਾ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਰੱਬ ਦੇ ਦਾਸ ਔਰ ਦਾਸੀਆਂ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜਿੱਥੇ ਜਿੱਥੇ ਵੀ ਭਵਨ ਲੱਗੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਨੂੰ ਆਪਣੇ ਦੁੱਗਣੇ ਮਸਹ ਨਾਲ ਇਸਤੇਮਾਲ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹ ਰੱਬ ਦੇ ਦਾਸ ਤੁਹਾਡੀ ਰਚਨਾ ਦੀ ਰਾਖੀ ਕਰਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਤੁਹਾਡੀ ਰਚਨਾ ਬਣਾਈ ਹੋਈ ਨੇ ਖੁਦਾਵੰਦ ਯਿਸੂ ਮਸੀਹ, ਉਸ ਨੂੰ ਸਾਂਭਦੇ ਨੇ, ਉਸ ਦੀ ਸੰਭਾਲ ਕਰਦੇ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਇਹਨਾਂ ਤੇ ਦਇਆ ਕਰ ਦਿਓ, ਇਹਨਾਂ ਤੇ ਕਿਰਪਾ ਕਰ ਦਿਓ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ।
ਇਹਨਾਂ ਦੀ ਮੂੰਹ ਦੀ ਵਰਡਿੰਗ ਨੂੰ ਪੂਰਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜਿੱਥੇ ਜਿੱਥੇ ਵੀ ਮਿਨਿਸਟਰੀਆਂ ਚੱਲਦੀਆਂ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਹਨਾਂ ਸਾਰੀਆਂ ਮਿਨਿਸਟਰੀਆਂ ਨੂੰ ਔਰ ਪਾਸਟਰਾਂ ਨੂੰ, ਰੱਬ ਦੇ ਦਾਸ ਔਰ ਦਾਸੀਆਂ ਨੂੰ ਬਲੈਸ ਕਰੋ ਖੁਦਾਵੰਦ ਯਿਸੂ ਮਸੀਹ। ਹੇ ਪਿਤਾ ਪਰਮੇਸ਼ਰ ਜੀ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜਿੰਨੇ ਵੀ ਰੱਬ ਦੇ ਦਾਸ ਔਰ ਦਾਸੀਆਂ ਨੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਹੇ ਸਵਰਗੀ ਪਿਤਾ ਜੀ, ਅਸੀਂ ਇਸ ਪ੍ਰਾਰਥਨਾ ਨੂੰ ਮੁਕਤੀ ਦਾਤੇ ਪਿਆਰੇ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਨਾਮ ਵਿੱਚ।